ਕੱਲ੍ਹ ਜੋ ਘਟਨਾ ਹੋਈ ਆ ਕੁਲਵਿੰਦਰ ਕੌਰ ਸੀਆਈਐਸ ਸਟਾਫ ਤੇ ਕੰਗਨਾ ਰਣੌਤ ਬਾਰੇ, ਇਹ ਜਿਹੜੀ ਉਹਨੂੰ ਕੁਲਵਿੰਦਰ ਕੌਰ ਨੂੰ ਸਸਪੈਂਡ ਕੀਤਾ ਗਿਆ, ਉਹ ਗਲਤ ਕੀਤਾ ਗਿਆ। ਜਿਹੜੀ ਕੰਗਨਾ ਰਣੌਤ ਆ, ਉਹ ਪਹਿਲਾਂ ਵੀ ਸਾਡੀਆਂ ਕਿਸਾਨ ਭੈਣਾਂ ਮਾਵਾਂ ਨੂੰ ਇਹ ਬੋਲਦੀ ਰਹੀ ਆ ਕਿ ਜਿਹੜਾ ਸਾਡੀਆਂ ਮਾਵਾਂ ਭੈਣਾਂ ਕਿਰਾਏ ਤੇ 100-100 ਰੁਪਈਆ ਲੈ ਕੇ ਮਤਲਬ ਕਿਸਾਨ ਅੰਦੋਲਨ ਚ ਆਈਆਂ ਨੇ ਸੀ। ਇਹ ਉਹਦੀ ਸ਼ਬਦਾਵਲੀ ਜਿਹੜੀ ਪਹਿਲਾਂ ਤੋਂ ਹੀ ਸਾਡੇ ਕਿਸਾਨਾਂ ਲਈ ਠੀਕ ਨਹੀਂ ਹੈਗੀ। ਤੇ ਹੁਣ ਜੋ ਕੰਗਨਾ ਰਣੌਤ ਨੇ ਇਹ ਜਿਹੜੀ ਘਟਨਾ ਕੀਤੀ ਆ, ਸੁਣਨ ਚ ਆਇਆ ਕਿ ਜਿਹੜੀ ਕੰਗਨਾ ਰਣੌਤ ਦੀ ਫਿਲਮ ਆ ਰਹੀ ਆ ਕੋਈ 14 ਜੂਨ 2024 ਨੂੰ, ਤਾਂ ਹੋ ਸਕਦਾ ਕਿ ਜਿਹੜਾ ਉਹਦਾ ਲਾਈਮਲਾਈਟ ਲੈਣ ਲਈ ਕੰਗਨਾ ਰਣੌਤ ਨੇ ਸਾਡੀ ਭੈਣ ਕੁਲਵਿੰਦਰ ਕੌਰ ਨਾਲ ਪਹਿਲਾਂ ਬਦਤਮੀਜ਼ੀ ਕੀਤੀ, ਉਹਦੀ ਵਰਦੀ ਨੂੰ ਹੱਥ ਪਾਇਆ ਤੇ ਉਹਨੂੰ ਖਾਲਿਸਤਾਨੀ ਵਰਗੇ ਸ਼ਬਦ ਕਹੇ, ਤਾਂ ਇਹਦੇ ਰਿਐਕਸ਼ਨ ਦੇ ਵਿੱਚ ਕੁਲਵਿੰਦਰ ਕੌਰ ਵੱਲੋਂ ਵੀ ਥੋੜ੍ਹਾ ਬਹੁਤਾ ਧੱਕਾ ਮੁੱਕੀ ਕੀਤੀ ਗਈ ਹੈ। ਤਾਂ ਇਹ ਜਿਹੜੀ ਮਾਮਲੇ ਦੀ ਤਫਤੀਸ਼ ਕਰਨੀ ਬਣਦੀ ਆ ਤੇ ਮੈਂ ਵਕੀਲ ਹੋਣ ਦੇ ਨਾਤੇ ਇਸ ਕੇਸ ਦੀ ਜਿਹੜੀ ਤਫਤੀਸ਼ ਕਰਨ ਲਈ ਅੱਜ ਚੰਡੀਗੜ੍ਹ ਜਾ ਰਿਹਾ ਵਾਂ, ਤਾਂ ਕਿ ਉੱਥੇ ਪਤਾ ਲੱਗ ਸਕੇ ਕਿ ਮਾਮਲਾ ਕੀ ਹੈ। ਤੇ ਮੈਂ ਵਕੀਲ ਹੋਣ ਦੇ ਨਾਤੇ ਜਿਹੜਾ ਇਹ ਸਾਡੀ ਭੈਣ ਆ ਕੁਲਵਿੰਦਰ ਕੌਰ, ਉਹਨੂੰ ਉਹਦੇ ਬਾਰੇ ਸਾਰਾ ਰਿਕਾਰਡ ਦੇਖਾਂਗੇ ਤੇ ਉਹਨੂੰ ਇਨਸਾਫ ਦਿਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹੋ ਜਿਹੇ ਮਾਮਲਿਆਂ ਦੇ ਵਿੱਚ ਕਈ ਵਾਰੀ ਜਿਹੜੀ ਸਰਕਾਰਾਂ ਨੇ ਉਹ ਜ਼ਿਆਦਾ ਧੱਕੇਸ਼ਾਹੀ ਕਰਦੀਆਂ ਨੇ, ਇੱਕ ਕਾਨੂੰਨ ਤੋਂ ਉੱਠ ਕੇ ਨਜਾਇਜ਼ ਜਿਹੜਾ ਤੰਗ ਕਰਦੀਆਂ ਨੇ। ਇਸ ਕਰਕੇ ਮੈਂ ਬੇਨਤੀ ਕਰਦਾ ਸਾਡੇ ਵਕੀਲ ਭਰਾਵਾਂ ਨੂੰ ਵੀ, ਸਾਡੇ ਭਾਈਚਾਰੇ ਨੂੰ ਵੀ, ਵੀ ਇਸ ਮਸਲੇ ਸਾਨੂੰ ਅੱਗੇ ਆਉਣਾ ਚਾਹੀਦਾ। ਸਾਡੀ ਜਿਹੜੀ ਬੱਚੀ ਹੈ ਕੁਲਵਿੰਦਰ ਕੌਰ, ਉਹਦਾ ਸਾਥ ਦੇਣਾ ਚਾਹੀਦਾ ਤਾਂ ਕਿ ਉਹਦੇ ਨਾਲ ਕੋਈ ਅਨਿਆਇਆ ਨਾ ਹੋ ਸਕੇ। ਧੰਨਵਾਦ।